ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੀਤ ਸਿੰਘ, ਸਪੋਕਸਮੈਨ ਸ਼੍ਰੋਮਣੀ ਅਕਾਲੀ ਦਲ। ਕੱਲ੍ਹ ਪੰਜਾਬ ਕੈਬਨਿਟ ਨੇ ਜਿਹੜੇ ਡਿਸੀਜਨ ਲਏ, ਉਹਨਾਂ ਚੋਂ ਇੱਕ ਡਿਸੀਜਨ ਐਸਾ ਸੀ ਜਿਹੜਾ ਨਾ ਤਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਜਦੋਂ ਪੰਜਾਬ ਦੀ ਜਨਤਾ ਨੂੰ ਮੁਖਾਤਬ ਹੋਏ, ਉਹਨਾਂ ਜ਼ਿਕਰ ਕੀਤਾ, ਨਾ ਹੀ ਕਿਸੇ ਵਜ਼ੀਰ ਨੇ ਜਦੋਂ ਪ੍ਰੈਸ ਕਾਨਫਰੰਸ ਕੀਤੀ, ਉਹਦੇ 'ਚ ਉਹਦਾ ਜ਼ਿਕਰ ਕੀਤਾ। ਉਹ ਡਿਸੀਜਨ ਸੀ ਇੱਕ section 69B Punjab Town Improvement Trust Act 1922 ਦੇ ਵਿੱਚ ਉਸ ਸੈਕਸ਼ਨ ਨੂੰ ਐਡ ਕਰਨਾ। ਹੁਣ ਉਸ ਸੈਕਸ਼ਨ ਨੂੰ ਐਡ ਕਰਨ ਦੇ ਪਿੱਛੇ ਸਰਕਾਰ ਦੀ ਮਨਸ਼ਾ ਕੀ ਹੈ? ਸਰਕਾਰ ਦੀ ਮਨਸ਼ਾ ਹੈ ਕਿ ਜਿੰਨੇ ਇੰਪਰੂਵਮੈਂਟ ਟਰਸਟ ਨੇ, ਪਿਛਲੇ ਕੁਝ ਸਮੇਂ ਤੋਂ ਉਹਨਾਂ ਨੇ ਜਿੰਨੀਆਂ ਪ੍ਰਾਪਰਟੀਆਂ ਆਪਣੇ ਜੁਰਿਸਡਿਕਸ਼ਨ ਦੇ ਅੰਦਰ ਵੇਚੀਆਂ ਨੇ, ਤਾਂ ਕਿ ਉੱਥੇ ਹੋਰ ਇਨਫਰਾਸਟ੍ਰਕਚਰ ਉਸ ਪੈਸੇ ਨਾਲ ਡਿਵੈਲਪ ਕੀਤਾ ਜਾ ਸਕੇ, ਨਵੇਂ ਅਦਾਰੇ ਬਣਾਏ ਜਾ ਸਕਣ, ਅਫੋਰਡੇਬਲ ਹਾਊਸ ਬਣਾਏ ਜਾ ਸਕਣ। ਸਰਕਾਰ ਨੇ ਇਹ ਸੋਧ ਕਰਕੇ ਸੈਕਸ਼ਨ 69B ਪਾ ਕੇ ਇਹ ਰਾਈਟ ਲੈ ਲਿਆ ਕਿ ਉਹ ਸਾਰਾ ਪੈਸਾ ਜਿਹੜਾ ਇੰਪਰੂਵਮੈਂਟ ਟਰਸਟ ਕੋਲ ਪਿਆ ਹੈ, ਉਹਨੂੰ ਸਰਕਾਰ ਅਰਬਨ ਲੋਕਲ ਬੋਡੀਜ਼ ਦਾ ਜਿਹੜਾ ਫੰਡ ਹੈ, ਮਿਊਨਿਸਪਲ ਡਿਵੈਲਪਮੈਂਟ ਫੰਡ, ਉਹਦੇ 'ਚ ਟ੍ਰਾਂਸਫਰ ਕਰ ਸਕੇ। ਉਹਦਾ ਅਸਰ ਕੀ ਹੋਣਾ ਹੈ? ਕਿਉਂਕਿ ਮਿਊਨਿਸਪਲ ਡਿਵੈਲਪਮੈਂਟ ਫੰਡ ਤੇ ਆਲਰੇਡੀ ਕਿ ਜਿਹੜਾ ਸਰਕਾਰ ਆਪਣੇ ਬਜਟ ਤੋਂ ਉਹਨੂੰ ਫੰਡਸ ਦਿੰਦੀ ਹੈ ਕਿ ਜਿੰਨੀਆਂ ਮਿਊਨਿਸਪਲ ਕਮੇਟੀ ਨੇ, ਮਿਊਨਿਸਪਲ ਕਾਰਪੋਰੇਸ਼ਨ ਨੇ, ਉਹਦੇ ਵਿੱਚ ਰੂਟੀਨ ਦੇ ਖਰਚੇ ਚੱਲ ਸਕਣ, ਰਿਪੇਅਰ ਮੇਨਟੇਨੈਂਸ ਹੋ ਸਕੇ, ਹੋਰ ਜਿਹੜਾ ਖਰਚਾ ਉਹ ਹੋ ਸਕੇ। ਇਹਦਾ ਮਤਲਬ ਸਾਫ਼ ਹੈ ਕਿ ਸਰਕਾਰ ਕੋਲ ਮਿਊਨਿਸਪਲ ਡਿਵੈਲਪਮੈਂਟ ਫੰਡ ਵਿੱਚ ਪੈਸਾ ਨਹੀਂ ਹੈਗਾ। ਰੋਜ਼ਮਰਾ ਦੇ ਖਰਚ ਕਰਨ ਵਾਸਤੇ ਇਹ ਕੁਰਬਾਨੀ ਦੇ ਰਹੀ ਹੈ ਉਹਨਾਂ ਸ਼ਹਿਰਾਂ ਦੀ ਡਿਵੈਲਪਮੈਂਟ ਨੂੰ, ਉਹਨਾਂ ਜਿੱਥੇ ਇੰਪਰੂਵਮੈਂਟ ਟਰਸਟ ਨੇ ਜ਼ਮੀਨਾਂ ਵੇਚੀਆਂ ਨੇ, ਸੋ that ਕਿ ਅਫੋਰਡੇਬਲ ਹਾਊਸ ਬਣਾਏ ਜਾਣ, ਹੋਰ ਅਦਾਰੇ ਬਣਾਏ ਜਾਣ, ਉਹਨਾਂ ਦਾ ਪੈਸਾ ਇੱਥੇ ਟ੍ਰਾਂਸਫਰ ਕਰਕੇ ਸਰਕਾਰ ਰੋਜ਼ਮਰਾ ਦੇ ਖਰਚੇ ਚਲਾਉਣ ਦਾ ਆਪਣੀ ਵਿਉਂਤ ਬਣਾ ਰਹੀ ਹੈ। ਜਿਵੇਂ ਅਸੀਂ ਪਿੱਛੇ ਵੀ ਦੇਖਿਆ, ਸਰਕਾਰ ਨੇ ਕਿੰਨੇ ਮਹਿਕਮਿਆਂ ਤੋਂ 1400 ਕਰੋੜ ਰੁਪਈਆ ਲਿਆ, 1400 ਕਰੋੜ ਤੋਂ ਉੱਤੇ। ਇਹਦਾ ਮਤਲਬ ਹੁਣ ਸਰਕਾਰ ਇਹ ਪੈਸਾ ਟ੍ਰਾਂਸਫਰ ਕਰਕੇ ਜਾਂ ਤਾਂ ਇਸ ਮਹਿਕਮੇ ਤੋਂ ਦੂਜੇ ਮਹਿਕਮਿਆਂ ਨੂੰ ਟ੍ਰਾਂਸਫਰ ਕਰੇਗੀ ਆਪਣੀ ਤਨਖਾਹ ਤੇ ਰੋਜ਼ਮਰਰਾ ਦੇ ਖਰਚੇ ਚਲਾਉਣ ਵਾਸਤੇ, ਜਾਂ ਇਹ ਬੜਾ ਕਲੀਅਰ ਹੈ ਕਿ ਸਰਕਾਰ ਕੋਲ ਹੁਣ ਰੂਟੀਨ ਦੇ ਖਰਚੇ ਚਲਾਉਣ ਜੋਗੇ ਵੀ ਪੈਸੇ ਨਹੀਂ ਹੈਗੇ। ਆਪਾਂ ਪੁੱਛਨੇ ਆ ਵੀ ਜਿਹੜੇ 1171 ਕਰੋੜ ਰੁਪਏ ਦਾ ਤੁਸੀਂ ਬਜਟ ਪ੍ਰੋਵੀਜ਼ਨ ਕੀਤਾ ਸੀ ਮਿਊਨਿਸਪਲ, ਆਪਣਾ ਲੋਕਲ ਬੋਡੀਜ਼ ਦੇ ਖਰਚੇ ਵਾਸਤੇ, ਉਹ ਪੈਸਾ ਕਿੱਥੇ ਗਿਆ? ਜਾਂ ਤਾਂ ਤੁਸੀਂ ਸਿਰਫ ਲੋਕਾਂ ਨੂੰ ਦਿਖਾਉਣ ਵਾਸਤੇ ਪ੍ਰੋਵੀਜ਼ਨ ਕੀਤਾ ਤੇ ਉਹ ਪੈਸਾ ਉਧਰ ਟ੍ਰਾਂਸਫਰ ਨਹੀਂ ਕੀਤਾ। ਹੁਣ ਤੁਹਾਡੇ ਕੋਲ ਪੈਸੇ ਨਹੀਂ ਹੈ ਤੇ ਜਿਹੜਾ ਪੈਸਾ ਇੰਪਰੂਵਮੈਂਟ ਟਰਸਟਾਂ 'ਚ ਪਿਆ ਹੈ, ਤੁਸੀਂ ਉਹਦੇ ਤੇ ਆਪਣੀ ਗਿੱਧ ਦ੍ਰਿਸ਼ਟੀ ਲਾਉਣ ਤੇ ਲੱਗੇ ਹੋ। ਇਹਦਾ ਮਤਲਬ ਤੁਹਾਡੀ ਫਾਈਨੈਂਸ਼ੀਅਲ ਮਿਸਮੈਨੇਜਮੈਂਟ, ਤੁਹਾਡੀ ਆਰਥਿਕ ਚਾਰੇ ਦੇ ਪ੍ਰਤੀ ਸੋਚ ਕਤਲ ਕਰ ਰਹੀ ਹੈ ਉਹਨਾਂ ਇੰਪਰੂਵਮੈਂਟ ਟਰਸਟਾਂ ਦੇ ਅਦਾਰਿਆਂ ਦਾ, ਜਿਨ੍ਹਾਂ ਨੇ ਆਪਣੀ ਜਾਇਦਾਦਾਂ ਵੇਚ ਕੇ ਪੈਸੇ ਇਕੱਠੇ ਕੀਤੇ ਕਿ ਉੱਥੇ ਡਿਵੈਲਪਮੈਂਟ ਹੋ ਸਕੇ। ਤੁਸੀਂ ਉਹ ਪੈਸਾ ਮਿਊਨਿਸਪਲ ਡਿਵੈਲਪਮੈਂਟ ਫੰਡ ਇਸ ਸੋਧ ਰਾਹੀਂ ਟ੍ਰਾਂਸਫਰ ਕਰਕੇ ਆਪਣੇ ਰੂਟੀਨ ਦੇ ਖਰਚੇ ਕਰੋਗੇ, ਆਪਣੀ ਰੂਟੀਨ ਦੀ ਮੇਨਟੇਨੈਂਸ ਕਰੋਗੇ। ਇਹ ਇੱਕ ਹੋਰ ਪ੍ਰੂਫ ਹੈ, ਇਹ ਇਸ ਚੀਜ਼ ਤੇ ਫਿਰ ਮੋਹਰ ਲਾਉਂਦੀ ਹੈ ਵੀ ਸਰਕਾਰ ਕੋਲ ਜਿੰਨਾ ਪੈਸਾ ਹੈ, ਇਹ ਸਰਕਾਰ ਨੇ ਬੇਵਜ੍ਹਾ ਖਰਚ ਕੀਤਾ ਹੈ, ਬੋਰਡਾਂ ਤੇ ਖਰਚ ਕੀਤਾ ਹੈ, ਤਖਤੀਆਂ ਤੇ ਖਰਚ ਕੀਤਾ ਹੈ, ਜਾਂ ਜਿਹੜਾ ਬੜਾ ਮਾੜਾ ਮੋਟਾ ਬਚਿਆ ਹੋਰ ਪੈਸਾ ਹੈ, ਉਹ ਦਿੱਲੀ ਦੇ ਡਾਕੂ ਜਿਹੜੇ ਪੰਜਾਬ ਦੇ ਖਜ਼ਾਨੇ ਨੂੰ ਚਿੱਚੜ ਵਰਗੇ ਚਿੰਬੜੇ ਨੇ, ਉਹ ਖਾ ਗਏ ਨੇ। ਇਹ ਸੋਧ ਜਿਹੜੀ ਕੱਲ੍ਹ ਇਹਨਾਂ ਨੇ ਕੈਬਨਿਟ ਕੀਤੀ ਹੈ, ਇਸ ਚੀਜ਼ ਤੇ ਮੋਹਰ ਲਾਉਂਦੀ ਹੈ ਕਿ ਪੰਜਾਬ ਦੇ ਮਹਿਕਮਿਆਂ ਕੋਲ ਆਪਣੇ ਰੋਜ਼ਮਰਰਾ ਦੇ ਖਰਚੇ ਕਰਨ ਜੋਗੇ ਵੀ ਪੈਸੇ ਨਹੀਂ ਹੈਗੇ। ਇਹਨਾਂ ਨੇ ਪੰਜਾਬ ਦੇ ਆਰਥਿਕ ਚਾਰੇ ਦਾ ਕਤਲ ਕੀਤਾ ਹੈ। ਧੰਨਵਾਦ।